ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਪਰਮ ਸਤਿਕਾਰਯੋਗ ਸ੍ਰੀ ਗੁਰੂ ਖਾਲਸਾ ਜੀ, ਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਗੁਰੂ ਖਾਲਸੇ ਪੰਥ ਉੱਤੇ ਕੀਤੀ ਹੈ। ਜਿਤਨੇ ਵੀ ਮਾਈ ਭਾਈ, ਬਜ਼ੁਰਗ, ਨੌਜਵਾਨ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਵਿਖੇ ਇਕੱਤਰ ਹੋਏ ਹਨ। ਸੋ ਖਾਲਸਾ ਜੀ, ਜਿਤਨਾ ਵੀ ਸਮਾਂ ਮਿਲਿਆ ਹੈ, ਉਸ ਸਮੇਂ ਦੇ ਵਿੱਚ ਗੁਰਬਾਣੀ ਦੀ ਵਿਚਾਰ ਤੇ ਸਿੱਖ ਇਤਿਹਾਸ ਦੀ ਜੋ ਵਿਚਾਰ ਹੈ, ਉਹ ਆਪ ਜੀ ਦੇ ਅੱਗੇ ਰੱਖਣੀ ਹੈ। ਭਾਈ ਗੁਰਦਾਸ ਜੀ ਦੀ ਜੋ ਵਾਰਾਂ ਦਾ ਫਰਮਾਨ ਹੈ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇੱਥੇ ਹੀ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਵੀ ਸ੍ਰੀ ਸਰਬਲੋਹ ਗ੍ਰੰਥ ਦੇ ਵਿੱਚ ਇਹੀ ਫਰਮਾਨ ਹੈ, ਕਲਪ ਕਲਪ ਪ੍ਰਤਿ ਅਕਸ਼ਰ ਕਈ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਜੋ ਵਾਹਿਗੁਰੂ ਗੁਰ ਮੰਤਰ ਹੈ ਖਾਲਸਾ ਜੀ, ਉਹ ਗੁਰੂ ਖਾਲਸੇ ਪੰਥ ਨੂੰ ਗੁਰੂ ਕਲਗੀਧਰ ਮਹਾਰਾਜ ਜੀ ਨੇ ਦਿੱਤਾ ਹੈ। ਸੋ ਜਿਤਨੀ ਵੀ ਸੰਗਤ ਹੈ, ਸਾਰਿਆਂ ਨੇ ਇਕਾਗਰ ਹੋ ਕੇ ਵਾਹਿਗੁਰੂ ਗੁਰੂ ਮੰਤਰ ਦੇ ਵਿੱਚ ਹਾਜ਼ਰੀਆਂ ਭਰਨੀਆਂ ਹਨ। ਜੇਕਰ ਸੰਗਤ ਦਾ ਸਾਥ ਹੋਵੇਗਾ ਤੇ ਖਾਲਸਾ ਜੀ, ਜੋ ਕਥਾਵਾਚਕ ਹੈ, ਉਸ ਨੂੰ ਵੀ ਹੰਗਾਰਾ ਮਿਲਦਾ ਹੈ। ਕਥਾਵਾਚਕ ਵੀ ਹੋਰ ਇਕਾਗਰ ਤਰੀਕੇ ਦੇ ਨਾਲ ਆਪ ਜੀ ਦੇ ਅੱਗੇ ਕਥਾ ਕਰੇਗਾ। ਸੋ ਸੰਗਤ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵਾਹਿਗੁਰੂ ਗੁਰੂ ਮੰਤਰ ਦੇ ਵਿੱਚ ਆਪ ਜੀ ਨੇ ਢਿੱਲ ਨਹੀਂ ਰੱਖਣੀ ਹੈ। ਗੱਜ ਕੇ ਵਾਹਿਗੁਰੂ ਗੁਰੂ ਮੰਤਰ ਦਾ ਕੁਝ ਸਮੇਂ ਵਾਸਤੇ ਜਾਪ ਕਰਨਾ ਹੈ। ਆਓ ਖਾਲਸਾ ਜੀ, ਸਾਰੇ ਰਲ ਮਿਲ ਕੇ ਆਖੀਏ, ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਹਰ ਹਰ ਨਾਮ ਜਪੰਤਿਆਂ, ਹਰ ਹਰ ਨਾਮ ਜਪੰਤਿਆਂ। ਕਛ ਨਾ ਕਹੈ ਜਮ ਕਾਲ, ਕਛ ਨਾ ਕਹੈ ਜਮ ਕਾਲ। ਵਾਹਿਗੁਰੂ, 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 ਵਾਹਿਗੁਰੂ। ਏਕ ਓੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਸਤਿਕਾਰਯੋਗ ਸ੍ਰੀ ਗੁਰੂ ਖਾਲਸਾ ਜੀ, ਜਿਤਨੀ ਵੀ ਸੰਗਤ ਇਸ ਅਸਥਾਨ ਤੇ ਅੱਜ ਇਕੱਤਰ ਹੋਈ ਹੈ, 1753 ਦੇ ਵਿੱਚ ਇਹੀ ਅਸਥਾਨ ਤੇ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਵੀ ਆਏ ਸਨ। ਰਾਜਾ ਰਤਨ ਰਾਏ ਨੇ ਜਦੋਂ ਕਲਗੀਧਰ ਸੁਆਮੀ ਜੀ ਨੂੰ ਬੇਨਤੀ ਕੀਤੀ ਤੇ ਉਸ ਦੀ ਪ੍ਰੇਮਾ ਭਗਤੀ ਨੂੰ ਵੇਖ ਕੇ, ਉਸ ਦੀ ਸ਼ਰਧਾ ਨੂੰ ਵੇਖ ਕੇ ਗੁਰੂ ਮਹਾਰਾਜ ਜੀ ਇਸ ਅਸਥਾਨ ਤੇ ਆਏ ਸਨ। ਗੁਰੂ ਮਹਾਰਾਜ ਜੀ ਇਸ ਅਸਥਾਨ ਤੇ ਆਏ ਸਨ ਤੇ ਇੱਥੇ ਆ ਕੇ ਸ਼੍ਰੀ ਬੇਨਤੀ ਚੌਪਈ ਸਾਹਿਬ ਦੀ ਬਾਣੀ ਗੁਰੂ ਕਲਗੀਧਰ ਜੀ ਨੇ ਆਪਣੇ ਮੁਖਾਰਵਿੰਦ ਮੁਖ ਚੋਂ ਉਚਾਰੀ ਹੈ। ਸ਼੍ਰੀ ਚੌਪਈ ਸਾਹਿਬ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼੍ਰੀ ਦਸਮ ਗ੍ਰੰਥ ਦੇ ਵਿੱਚ ਖਾਲਸਾ ਜੀ ਲਿਖੀ ਗਈ ਹੈ, ਜੋ ਕਿ 405 ਤ੍ਰਿਆ ਚਰਿੱਤਰ ਉਪਾਖਿਆਨ ਹਨ। 404 ਚਰਿੱਤਰਾਂ ਤੋਂ ਬਾਅਦ ਜੋ ਪੰਜਵਾਂ ਚਰਿੱਤਰ ਆਂਦਾ ਹੈ, 405ਵਾਂ, ਉਹ ਸ਼੍ਰੀ ਚੌਪਈ ਸਾਹਿਬ ਜੀ ਦਾ ਹੈ।
ਕਿਉਂਕਿ ਇਤਿਹਾਸਕਾਰ ਦੱਸਦੇ ਹਨ, ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ 13 ਮਹੀਨੇ, 13 ਦਿਨ ਤੇ 13 ਘੜੀਆਂ ਦਾ ਸਮਾਂ ਬਿਤਾ ਕੇ ਗਏ ਸਨ। ਸੋ ਪਹਿਲਾ ਪਹਿਲਾ ਚਰਿੱਤਰ ਸ਼ੁਰੂ ਹੁੰਦਾ ਹੈ, ਉਸ ਤੋਂ ਬਾਅਦ 405ਵਾਂ ਚਰਿੱਤਰ ਕਿਤੇ ਜਾ ਕੇ ਚੌਪਈ ਸਾਹਿਬ ਆਂਦਾ ਹੈ। ਸੋ ਇਸ ਅਸਥਾਨ ਤੇ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਖਾਲਸਾ ਅੰਮ੍ਰਿਤ ਵੇਲੇ ਨਿਤਨੇਮ ਦੀ ਬਾਣੀ ਦੇ ਵਿੱਚ ਚੌਪਈ ਸਾਹਿਬ ਨੂੰ ਪੜ੍ਹਦਾ ਹੈ, ਸੰਧਿਆ ਵੇਲੇ ਸੋਦਰ ਦੇ ਵਿੱਚ ਪੜ੍ਹਦਾ ਹੈ ਤੇ ਅੰਮ੍ਰਿਤ ਸੰਚਾਰ ਵੇਲੇ ਉਹੀ ਬਾਣੀ ਪੜ੍ਹ ਕੇ ਖਾਲਸਾ ਜੀ ਬਾਟੇ ਦੇ ਵਿੱਚ ਖੰਡਾ ਘੁਮਾਇਆ ਜਾਂਦਾ ਹੈ। ਸੋ ਉਹ ਜੋ ਅਕਾਲੀ ਬਾਣੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਇਸ ਅਸਥਾਨ ਤੇ ਲਿਖੀ ਹੈ। ਖਾਲਸੇ ਪੰਥ ਨੂੰ ਪ੍ਰਗਟ ਕਰਨ ਦੇ ਲਈ ਖਾਲਸਾ ਜੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜੋ ਸਮਾਂ ਹੈ, ਉਹ ਇਤਿਹਾਸਕਾਰਾਂ ਨੇ ਸ੍ਰੀ ਗੁਰ ਪ੍ਰਤਾਪ ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਹੈ। ਚੂੜਾਮਨ ਕਵੀ ਭਾਈ ਸੰਤੋਖ ਸਿੰਘ ਜੀ ਨੇ ਬੜੇ ਹੀ ਸੋਹਣੀ ਰਚਨਾ ਦੇ ਨਾਲ ਛੰਦ ਬੰਦਾਂ ਨੂੰ ਇਕਾਗਰ ਕਰਕੇ ਦਸਵੇਂ ਪਾਤਸ਼ਾਹ ਤੱਕ ਜਿਤਨੀ ਵੀ ਗੁਰੂ ਕਾਲ ਦੀ ਜੀਵਨੀ ਹੈ, ਉਸ ਨੂੰ ਲਿਖਿਆ ਹੈ। ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਖਾਲਸਾ ਜੀ ਜੋ ਸਮਾਂ ਹੈ, ਨੰਦੇੜ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ੀ ਹੈ ਤੇ ਆਖਿਆ ਹੈ, ਸਾਡੇ ਤੋਂ ਬਾਅਦ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਵੇਗਾ। ਸ਼੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਖਾਲਸੇ ਦੇ ਗੁਰਪਿਤਾ ਹੋਣਗੇ ਤੇ ਗੁਰੂ ਵੀ ਹੋਣਗੇ। ਤੇ ਦੂਜੀ ਗੱਲ ਖਾਲਸੇ ਨੂੰ ਆਖੀ, ਕਦੇ ਵੀ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਛੱਡਿਓ। ਦੁਨੀਆ ਦਾ ਐਸਾ ਕੋਈ ਵੀ ਮੁਲਕ ਨਹੀਂ ਹੋਵੇਗਾ, ਕੋਈ ਵੀ ਰਾਜਾ ਇਹੋ ਨਹੀਂ ਹੋਵੇਗਾ ਜੋ ਤੁਹਾਤੋਂ ਡਰੇਗਾ ਨਹੀਂ। ਸਾਰੇ ਦੁਨੀਆ ਦੇ ਰਾਜੇ ਤੁਹਾਡੇ ਅਧੀਨ ਰਹਿਣਗੇ। ਇਹ ਬਚਨ ਗੁਰੂ ਗੋਬਿੰਦ ਸਿੰਘ ਜੀ ਨੇ ਦੱਖਣ ਨੰਦੇੜ ਦੀ ਧਰਤੀ ਤੇ ਖਾਲਸੇ ਨੂੰ ਕੀਤੇ ਸਨ। ਉਹੀ ਨੰਦੇੜ ਦੀ ਧਰਤੀ ਤੋਂ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਫਿਰ ਪੰਜਾਬ ਨੂੰ ਤੋਰਿਆ ਗਿਆ, ਜਿਨ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਸਨ। ਪੰਜਾਂ ਪਿਆਰਿਆਂ ਨੂੰ ਖਾਲਸਾ ਜੀ ਬਾਬਾ ਬੰਦਾ ਸਿੰਘ ਜੀ ਨੂੰ ਆਖਿਆ ਕਿ ਤੁਸੀਂ ਵਿਨੋਦ ਸਿੰਘ ਜੀ ਦੇ ਆਖੇ ਲੱਗਣਾ ਹੈ, ਇਹ ਪੰਜ ਪਿਆਰੇ ਆਪ ਜੀ ਨੂੰ ਬਖਸ਼ੇ ਹਨ। ਤੇ ਜਦੋਂ ਗਏ ਸਨ ਬੰਦਾ ਸਿੰਘ ਜੀ, ਗੁਰੂ ਪਿਤਾ ਨੇ ਭੱਥੇ ਦੇ ਪੰਜ ਤੀਰ ਵੀ ਦਿੱਤੇ।
ਤੇ ਨਾਲ ਹੁਕਮਨਾਮਾ ਵੀ ਲਿਖ ਕੇ ਦਿੱਤਾ। ਉਸ ਹੁਕਮਨਾਮੇ ਦੇ ਵਿੱਚ ਇਹੋ ਜਿਹਾ ਕੀ ਲਿਖ ਦਿੱਤਾ ਸੀ ਕਿ ਮਾਝੇ ਮਾਲਵੇ ਦੇ ਜਿਤਨਾ ਵੀ ਖਾਲਸਾ ਪੰਥ ਸੀ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਿਆ ਸੀ? ਉਸ ਹੁਕਮਨਾਮੇ 'ਚ ਇਹੋ ਜਿਹੇ ਕਿਹੜੇ ਸ਼ਬਦ ਸੀ ਜੋ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚ ਪਾਇਆ ਸੀ ਤੇ ਪੰਜਾਬ ਦੀ ਧਰਤੀ ਤੇ ਆ ਕੇ ਖੋਲ੍ਹ ਕੇ ਤੇ ਪੜ੍ਹਾ ਕੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਦੱਸਿਆ ਹੈ? ਉਸ ਹੁਕਮਨਾਮੇ ਦੇ ਵਿੱਚ ਕੀ ਲਿਖਿਆ ਸੀ? ਲੇਵਨ ਤੇ ਬਦਲਾ ਤੁਰਕਨ ਤੇ, ਮੋਹਿ ਪਠਾਇਓ ਗੁਰੂ ਸੋਇ ਕਰ ਬੰਦਾ, ਮਾਰ ਤੁੱਕੇ ਕਰ ਖੁਆਰ ਮਦੀਜੇ, ਦੇਹੁ ਉਜਾੜ ਲੁੱਟਿਓ ਸਰਹੰਦਾ। ਕਿ ਜੋ ਸਰਹੰਦ ਛੋਟੇ ਸਾਹਿਬਜ਼ਾਦਿਆਂ ਜਿਸ ਦਾ ਕਤਲ ਕੀਤਾ ਹੈ ਛੋਟੇ ਸਾਹਿਬਜ਼ਾਦਿਆਂ ਦਾ, ਇਹ ਸਰਹੰਦ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦੇਣਾ ਹੈ। ਇਹ ਜੋ ਸਰਹੰਦ ਹੈ, ਇਸ ਨੂੰ ਉਜਾੜ ਕੇ ਰੱਖ ਦੇਣਾ ਹੈ। ਤੇ ਖਾਲਸਾ ਜੀ, ਇਹ ਜਦੋਂ ਹੁਕਮਨਾਮੇ ਸਾਰੇ ਪੰਜਾਬ ਦੇ ਵਿੱਚ ਫੈਲ ਗਏ ਸਨ ਤੇ ਜਦੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਰੱਖ ਦਿੱਤੀ, ਵਜ਼ੀਰ ਖਾਨ ਮਾਰ ਦਿੱਤਾ ਗਿਆ। ਫਿਰ ਜਿਹੜੀ ਦਿੱਲੀ ਦੀ ਉਸ ਵਕਤ ਗੌਰਮੈਂਟ ਸੀ ਫਰੁਖਸੀਅਰ ਦੀ, ਫਰੁਖਸੀਅਰ ਫਿਰ ਚਿੱਠੀ ਭੇਜਦਾ ਹੈ ਅਬਦੁਲ ਸਮਦ ਖਾਨ ਨੂੰ। ਉਸ ਵਕਤ ਪੰਜਾਬ ਦਾ ਗਵਰਨਰ ਸੀ। ਅੱਜ ਜਿਵੇਂ ਭਾਰਤ ਦੀਆਂ 29 ਸਟੇਟਾਂ ਹਨ, ਹਰ ਸਟੇਟ ਦੇ ਵਿੱਚ ਸੀਐਮ ਹੁੰਦਾ ਹੈ, ਮੁੱਖ ਮੰਤਰੀ। ਉਸ ਵਕਤ ਜੋ ਗਵਰਨਰ ਹੁੰਦੇ ਸਨ, ਉਹ ਸੂਬਿਆਂ ਦੇ ਮੁੱਖ ਮੰਤਰੀ ਹੁੰਦੇ ਸਨ। ਹਿੰਦੁਸਤਾਨ ਦੇ ਵਿੱਚ 22 ਸੂਬੇ ਸਨ ਤੇ ਪੰਜਾਬ ਦਾ ਖਾਲਸਾ ਜੀ ਜੋ ਸੂਬੇਦਾਰ ਹੈ, ਜੋ ਗਵਰਨਰ ਹੈ, ਉਹ ਅਬਦੁਲ ਸਮਦ ਖਾਨ ਹੈ। ਅਬਦੁਲ ਸਮਦ ਖਾਨ ਨੂੰ ਚਿੱਠੀ ਭੇਜੀ ਕਿ ਗੋਬਿੰਦ ਦਾ ਆਕੀ ਜੋ ਬੰਦਾ ਹੈ, ਇਸਨੇ ਬੜਾ ਕਹਿਰ ਮਚਾਇਆ ਹੈ, ਇਸ ਨੂੰ ਪਕੜੋ। ਤੇ ਖਾਲਸਾ ਜੀ, ਅਬਦੁਲ ਸਮਦ ਖਾਨ, ਉਸ ਦਾ ਪੁੱਤਰ ਜ਼ਕਰੀਆ ਖਾਨ ਤੇ ਪੀਰ ਸਾਰੇ ਇਕੱਠੇ ਜਦੋਂ ਕੀਤੇ ਗਏ ਸਨ, ਕਮਰੂ ਆਤਿਸ਼ ਪੀਰ ਵੀ ਉਹਨਾਂ ਦੇ ਨਾਲ ਸੀ। ਦਿੱਲੀ ਦੀ ਫੌਜ ਲੈ ਕੇ, ਲਾਹੌਰ ਦੀ ਫੌਜ ਲੈ ਕੇ ਤੇ ਜੰਮੂ ਦੀ ਫੌਜ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਤੇ ਘੇਰਾ ਪਾਇਆ ਗਿਆ। ਤੇ ਖਾਲਸਾ ਜੀ ਜਦੋਂ ਗ੍ਰਿਫਤਾਰ ਕਰਕੇ ਹੁਣ ਲੈ ਜਾ ਰਹੇ ਸਨ, ਰਾਸਤੇ ਦੇ ਵਿੱਚ ਅਬਦੁਲ ਸਮਦ ਖਾਨ, ਉਸ ਦਾ ਪੁੱਤਰ ਜ਼ਕਰੀਆ ਖਾਨ, ਇਹ ਦੋਹੇ ਆਪਸ 'ਚ ਗੱਲ ਕਰ ਰਹੇ ਹਨ। ਜ਼ਕਰੀਆ ਖਾਨ ਆਖਦਾ ਆਪਣੇ ਪਿਓ ਨੂੰ, ਕਹਿੰਦਾ, ਬਾਦਸ਼ਾਹ ਸਲਾਮਤ ਤੋਂ ਲਾਹਨਤਾਂ ਪੈਣਗੀਆਂ। ਅਬਦੁਲ ਸਮਦ ਖਾਨ ਆਖਦਾ, ਕੀ ਲਾਹਨਤਾਂ ਪੈਣਗੀਆਂ, ਅਸੀਂ ਤਾਂ ਬੰਦਾ ਪਕੜ ਲਿਆ ਹੈ। ਉਹ ਕਹਿੰਦਾ, ਇਸ ਗੱਲ ਦੀਆਂ ਲਾਹਨਤਾਂ ਪੈਣਗੀਆਂ, ਸਾਡੇ ਕੋਲ 8-9 ਮਹੀਨਿਆਂ ਦਾ ਵਕਤ ਸੀ, 700-700 ਸਿੰਘ 8 ਮਹੀਨਿਆਂ 'ਚ ਕਾਬੂ ਨਾ ਆਏ। ਕਿਤਨੀ ਸਾਡੀ ਲੱਖਾਂ ਦੀ ਫੌਜ ਮਰ ਗਈ। ਬਾਦਸ਼ਾਹ ਆਖੇਗਾ, ਥੋਤੋਂ ਸਾਤੋਂ ਸਿੰਘ ਨਾ ਕਾਬੂ ਆਏ, ਇਸ ਗੱਲ ਦੀਆਂ ਲਾਹਨਤਾਂ ਪੈਣਗੀਆਂ। ਫਿਰ ਅਬਦੁਲ ਸਮਦ ਖਾਨ ਖਾਲਸਾ ਜੀ ਇੱਕ ਕਾਨੂੰਨ ਪਾਸ ਕਰਦਾ ਹੈ।
ਉਹ ਪੰਜਾਬ ਦੇ ਵਿੱਚ ਜਦੋਂ ਕਾਨੂੰਨ ਪਾਸ ਕੀਤਾ ਗਿਆ, ਸਿੱਖਾਂ ਦੇ ਲਹੂ ਦੇ ਨਾਲ ਸਾਰੀ ਧਰਤੀ ਲਾਲ ਹੋ ਗਈ ਸੀ। ਉਹ ਕਾਨੂੰਨ ਦੇ ਵਿੱਚ ਹੁਣ ਇਹੋ ਜਿਹਾ ਕੀ ਲਿਖਿਆ ਸੀ? ਉਸ ਦੇ ਵਿੱਚ ਖਾਲਸਾ ਜੀ ਲਿਖਿਆ ਗਿਆ ਸੀ, ਨਾਨਕ ਪ੍ਰਸਤਾਂ ਬਬ ਗਿਅੰਦ ਬ ਕਤਲ ਰਸਾਨਾ, ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਮਿਲਦਾ ਹੈ, ਉਸ ਦਾ ਕਤਲ ਕਰ ਦਿੱਤਾ ਜਾਵੇ। ਲਓ ਖਾਲਸਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਦੋਂ ਸ਼ਹੀਦੀ ਹੋਈ ਹੈ, ਉਸ ਤੋਂ ਬਾਅਦ ਜੋ 17-18 ਸਾਲ ਸਨ, ਉਹ ਖਾਲਸੇ ਨੇ ਫਿਰ ਸ਼ਾਂਤੀ ਨਾਲ ਹੀ ਕੱਟੇ ਹਨ। ਜਦੋਂ ਦਿੱਲੀ ਦੀ ਗੌਰਮੈਂਟ ਨੂੰ ਪਤਾ ਲੱਗ ਗਿਆ ਕਿ ਬੰਦੇ ਬਹਾਦਰ ਨੂੰ ਜਦੋਂ ਪਕੜਿਆ ਗਿਆ, ਇਹ ਬਰਛਿਆਂ ਉੱਤੇ ਸਿੱਖਾਂ ਦੇ ਸੀਸ ਕੌਣ ਲੈ ਕੇ ਆ ਰਿਹਾ ਹੈ, ਨਾਲ ਇਹ ਵੀ ਕਾਨੂੰਨ ਪਾਸ ਕਰ ਦਿੱਤਾ ਗਿਆ, ਜੋ ਸਿੱਖਾਂ ਦੀ ਖਬਰ ਦੇਵੇਗਾ ਉਸ ਨੂੰ 10 ਰੁਪਏ ਇਨਾਮ ਦਿੱਤੇ ਜਾਣਗੇ, ਜੋ ਸਿੱਖ ਦਾ ਸਿਰ ਵੱਢ ਕੇ ਲੈ ਆਵੇਗਾ ਉਸ ਨੂੰ 50 ਰੁਪਏ ਇਨਾਮ ਦਿੱਤੇ ਜਾਣਗੇ। ਇਹ ਜੋ ਸਮਾਂ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬਣਿਆ ਹੈ, ਬਾਬਾ ਬੰਦਾ ਸਿੰਘ ਦੀ ਸ਼ਹੀਦੀ ਤੋਂ ਬਾਅਦ। ਫਰੁਖਸੀਅਰ ਨੂੰ ਪਤਾ ਲੱਗਿਆ ਇਹ ਕਾਨੂੰਨ ਜ਼ਕਰੀਆ ਖਾਨ ਨੇ ਆਪਣੇ ਪਿਓ ਪਾਸੋਂ ਲਾਗੂ ਕਰਵਾਇਆ ਹੈ। ਉਸ ਵਕਤ ਜ਼ਕਰੀਆ ਖਾਨ ਨੌਜਵਾਨ ਸੀ ਤੇ ਖਾਲਸਾ ਜੀ ਫਰੁਖਸੀਅਰ ਨੇ ਆਖਿਆ, ਇਸ ਨੂੰ ਪੰਜਾਬ ਦਾ ਗਵਰਨਰ ਬਣਾਇਆ ਜਾਵੇ। ਜੰਮੂ ਤੋਂ ਹਟਾ ਕੇ ਉਸ ਨੂੰ ਪੰਜਾਬ ਦਾ ਖਾਲਸਾ ਜੀ ਸੂਬੇਦਾਰ ਬਣਾਇਆ ਜਾਂਦਾ ਹੈ। ਅਬਦੁਲ ਸਮਦ ਖਾਨ ਜਿਹੜਾ ਉਸ ਦਾ ਪਿਓ ਸੀ, ਉਸ ਨੂੰ ਹਟਾ ਕੇ ਜੰਮੂ ਦਾ ਸੂਬੇਦਾਰ ਬਣਾਇਆ ਜਾਂਦਾ ਹੈ। ਸੋ ਇਹ ਕਥਾ ਖਾਲਸਾ ਜੀ ਸ੍ਰੀ ਗੁਰੂ ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਸ਼ਹੀਦ ਭਾਈ ਰਤਨ ਸਿੰਘ ਭੰਗੂ ਜੀ ਨੇ ਲਿਖੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਾਲਸਾ ਜੀ ਹੁਣ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈ। ਤਕਰੀਬਨ ਜੋ ਤਿੰਨ ਵਿਦਵਾਨ ਹਨ, ਜੀਤ ਸਿੰਘ ਸੀਤਲ, ਭਾਈ ਵੀਰ ਸਿੰਘ ਜੀ, ਇਹਨਾਂ ਦੇ ਖਾਲਸਾ ਜੀ, ਇਹਨਾਂ ਤੋਂ ਜਿਤਨਾ ਵੀ ਇਹਨਾਂ ਨੇ ਇਤਿਹਾਸ ਲਿਖਿਆ ਹੈ, ਉਸ ਨੂੰ ਇਕੱਠਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸ਼੍ਰੀ ਪੰਥ ਪ੍ਰਕਾਸ਼ ਗ੍ਰੰਥ ਨੂੰ ਛਾਪਿਆ ਹੈ। ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਹੁਣ ਖਾਲਸਾ ਜੀ ਸ਼ਹੀਦ ਰਤਨ ਸਿੰਘ ਭੰਗੂ ਜੀ, ਉਹ ਜੋ ਖਾਲਸੇ ਉੱਤੇ ਇਤਨਾ ਕਹਿਰ ਦਾ ਸਮਾਂ ਆਇਆ ਸੀ, ਉਹ ਜੋ ਕਥਾ ਹੈ ਕਿਵੇਂ ਲਿਖਦੇ ਹਨ। ਦੋਹਰਾ 1795 ਖਾਨ ਬਹਾਦਰ ਨਵਾਬ, 1795 ਦੇ ਵਿੱਚ ਖਾਲਸਾ ਜੀ ਜਦੋਂ ਜ਼ਕਰੀਆ ਖਾਨ ਨੂੰ ਪੰਜਾਬ ਦਾ ਨਵਾਬ ਬਣਾਇਆ ਜਾਂਦਾ ਹੈ, ਉਨ ਬਹੁਤ ਦੁੱਖ ਸਿੰਘਨ ਦਇਓ, ਪਾਪੀ ਵੱਡੋ ਖਰਾਬ। ਫਿਰ ਜ਼ਕਰੀਆ ਖਾਨ ਨੇ ਜ਼ੁਲਮ ਦੀ ਇਹੋ ਜਿਹੀ ਹਨੇਰੀ ਲਿਆਂਦੀ ਹੈ, ਉਸਨੇ ਇਹੋ ਜਿਹੇ ਪਾਪ ਕੀਤੇ ਹਨ ਕਿ ਸਿੱਖਾਂ ਦੇ ਲਹੂ ਦੇ ਨਾਲ ਪੰਜਾਬ ਦੀ ਧਰਤੀ ਖਾਲਸਾ ਜੀ ਜਦੋਂ ਲਾਲ ਹੋਈ ਹੈ, ਮਨੀ ਸਿੰਘ ਜਬ ਮਾਰਿਓ, ਬੰਦ ਬੰਦ ਤਿਸੈ ਕਟਾਏ।
ਸ਼ਹੀਦ ਭਾਈ ਮਨੀ ਸਿੰਘ ਜੀ ਨੂੰ ਖਾਲਸਾ ਜੀ ਸ਼ਹੀਦ ਕਰਨ ਵਾਲਾ ਜ਼ਕਰੀਆ ਖਾਨ ਹੈ। ਦੀਵਾਲੀ ਦੇ ਜੋੜ ਮੇਲੇ ਉੱਤੇ ਖਾਲਸੇ ਪੰਥ ਨੂੰ ਜਦੋਂ ਦੀਵਾਲੀ ਨਾ ਮਨਾਉਣ ਦਿੱਤੀ, ਤੇ ਖਾਲਸਾ ਜੀ ਜ਼ਕਰੀਆ ਖਾਨ ਨੇ ਦਰਬਾਰ ਸਾਹਿਬ ਦੇ ਅੰਦਰ ਫੌਜ ਭੇਜ ਦਿੱਤੀ ਤੇ ਲਾਹੌਰ ਦੇ ਨਖਾਸ ਚੌਂਕ ਉੱਤੇ ਬੰਦ ਬੰਦ ਕੱਟ ਕੇ ਸ਼ਹੀਦ ਮਨੀ ਸਿੰਘ ਜੀ ਨੂੰ ਜਦੋਂ ਸ਼ਹੀਦ ਕੀਤਾ ਗਿਆ ਹੈ, ਚੌਪਈ ਕਈ ਚਰਖ ਦੇ ਫਾਂਸੀ ਮਾਰੇ। ਜ਼ਕਰੀਆ ਖਾਨ ਕਹਿੰਦਾ ਹੈ, ਕਹਿੰਦਾ ਸਿੱਖਾਂ ਨੂੰ ਮਾਰਨਾ ਸ਼ੁਰੂ ਕਰ ਦਵੋ। ਸਿੱਖਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਸਿੱਖਾਂ ਦੇ ਜਿਹੜੇ ਢਿੱਡ ਸਨ ਕਿਰਪਾਨਾਂ ਨਾਲ ਪਾੜੇ ਗਏ ਸਨ। ਸਿੱਖਾਂ ਨੂੰ ਤੋਪਾਂ ਦੇ ਅੱਗੇ ਖੜ੍ਹਾ ਕੇ ਸ਼ਹੀਦ ਕੀਤਾ ਗਿਆ। ਭਾਂਤ ਭਾਂਤ ਕਈ ਪਕੜ ਪੜਾਏ। ਤੇ ਜਿਹੜੇ ਸੰਸਾਰੀ ਲੋਕ ਸਨ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ 50 ਰੁਪਏ ਇਨਾਮ ਮਿਲਣਗੇ, ਉਹਨਾਂ ਨੇ ਫਿਰ ਸਕੀਮਾਂ ਬਣਾ ਲਈਆਂ। ਸਿੱਖਾਂ ਦੇ ਜੋ ਨੌਜਵਾਨ ਸਨ, ਉਹਨਾਂ ਨਾਲ ਮਿੱਤਰਚਾਰਾ ਪਾ ਲਿਆ। ਕਦੇ ਭਾਂਤ ਭਾਂਤ ਤੇ ਪਕੜ ਫੜਾਏ, ਕਈ ਜੁਗਤੀਆਂ ਦੇ ਨਾਲ ਸਿੰਘਾਂ ਨੂੰ ਜਦੋਂ ਕੈਦ ਕਰਾਇਆ ਗਿਆ, ਕਿਸੇ ਹੱਥ ਕਿਸੇ ਟੰਗ ਕਟਾਏ। ਜਦੋਂ ਸਿੱਖਾਂ ਨੂੰ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਲਿਆਇਆ ਜਾਂਦਾ ਸੀ, ਤੇ ਜਿਹੜੇ ਉਸ ਵੇਲੇ ਤੁਰਕ ਸਨ, ਜ਼ਕਰੀਆ ਖਾਨ ਆਪਣੇ ਤੁਰਕ ਨੌਜਵਾਨਾਂ ਨੂੰ ਆਖਦਾ, ਕਹਿੰਦਾ ਜਿਹੜਾ ਵੀ ਇੱਕ ਝਟਕੇ ਦੇ ਨਾਲ ਸਿੰਘਾਂ ਨੂੰ ਮਾਰ ਦੇਵੇਗਾ, ਉਸ ਨੂੰ ਉਤਨਾ ਵੱਡਾ ਇਨਾਮ ਦੇਵਾਂਗਾ। ਕੇਸਨ ਬਾਲੋ ਜੋ ਨਰ ਕੋਈ, ਬਾਲ ਬਿਰਧ ਲਬ ਛੱਡੇ ਨਾ ਕੋਈ। ਕਹਿੰਦਾ ਜਿਸ ਦੇ ਸਿਰ ਉੱਤੇ ਕੇਸ ਹਨ, ਜੋ ਗੁਰੂ ਨਾਨਕ ਦਾ ਸਿੱਖ ਹੈ, ਜੋ ਅੰਮ੍ਰਿਤਧਾਰੀ ਹੈ, ਜੋ ਖਾਲਸੇ ਪੰਥ ਦੀ ਵਿਚਾਰਧਾਰਾ ਉੱਤੇ ਚੱਲਦਾ ਹੈ, ਚਾਹੇ ਬੱਚਾ ਹੈ, ਬਿਰਧ ਹੈ, ਚਾਹੇ ਮਾਈਆਂ ਹੀ ਹਨ, ਉਹਨਾਂ ਨੂੰ ਪਕੜ ਕੇ ਇੱਥੇ ਲਿਆਇਆ ਜਾਵੇ। ਤੇ ਜਦੋਂ ਇਤਨਾ ਕਹਿਰ ਦਾ ਜ਼ੁਲਮ ਖਾਲਸਾ ਜੀ ਉਸ ਧਰਤੀ ਉੱਤੇ ਹੋਇਆ ਹੈ, ਫੇਰ ਵੀ ਸਿੰਘਾਂ ਨੇ ਹਿੰਮਤ ਨਹੀਂ ਹਾਰੀ ਹੈ। ਅਸੀਂ ਸੁਣਦੇ ਹਨ ਕਿ ਸਿੱਖ ਜੰਗਲਾਂ ਦੇ ਵਿੱਚ ਚਲੇ ਗਏ ਸੀ। ਉਹ 80 ਸਾਲਾਂ ਦਾ ਜਿਹੜਾ ਵਕਤ ਸੀ, ਖਾਲਸੇ ਪੰਥ ਨੇ ਫਿਰ ਜੰਗਲਾਂ ਦੇ ਵਿੱਚ ਹੀ ਲੰਘਾਇਆ ਹੈ। ਤੇ ਉਸ ਵਕਤ ਸਿੰਘ ਆਪਸ ਦੇ ਵਿੱਚ ਗੱਲਾਂ ਕਰਦੇ ਹਨ। ਉਹਨਾਂ ਦਾ ਜਿਹੜਾ ਮੰਤਵ ਹੈ, ਉਹ ਢਹਿੰਦੀ ਕਲਾ ਦੇ ਵਿੱਚ ਨਹੀਂ ਗਏ ਹਨ। ਫੇਰ ਵੀ ਅਰਦਾਸ ਕਰਦੇ ਹਨ, ਕਹਿੰਦੇ ਤੁਹਾਡੀ ਕਿਰਪਾ ਦੇ ਸਦਕੇ ਚਾਰ ਪਹਿਰ ਦਿਨ ਸੁੱਖ ਨਾਲ ਬਤੀਤ ਹੋਏ ਹਨ। ਪਤਾ ਨਹੀਂ ਕਿੰਨੇ ਪਿੰਡਾਂ ਦੇ ਪਿੰਡ ਅੱਜ ਉਜਾੜ ਦਿੱਤੇ ਹਨ, ਫੇਰ ਵੀ ਸਿੰਘਾਂ ਦੀ ਚੜ੍ਹਦੀ ਕਲਾ ਹੈ। ਇਹ ਉਸ ਵਕਤ ਗੁਰ ਖਾਲਸੇ ਪੰਥ ਦਾ ਪ੍ਰਤਾਪ ਸੀ। ਤੇ ਸਿੰਘਾਂ ਨੇ ਫਿਰ ਬਚਨ ਨੂੰ ਯਾਦ ਕੀਤਾ, ਕਹਿੰਦੇ ਜਿਮ ਕੰਟਨ ਤੇ ਕੰਟਾ ਨਿਕਾਰੈ, ਜਦੋਂ ਪੈਰ ਦੇ ਵਿੱਚ ਕੰਡਾ ਲੱਗ ਜਾਂਦਾ ਹੈ, ਉਸ ਨੂੰ ਕੱਢਣ ਵਾਸਤੇ ਇੱਕ ਹੋਰ ਕੰਡੇ ਦੀ ਲੋੜ ਪੈਂਦੀ ਹੈ। ਕਹਿੰਦੇ ਇਵੇਂ ਹੀ ਤੁਰਕਾਂ ਦਾ ਕੰਡਾ ਕੱਢਣ ਵਾਸਤੇ ਅਕਾਲ ਪੁਰਖ ਕੋਈ ਖੇਡ ਬਣਾ ਦੇਵੇਗਾ। ਉਹ ਵਕਤ ਖਾਲਸਾ ਜੀ ਇਹ ਸੰਮਤ 1795 ਦੀ ਗੱਲ ਹੈ, ਜੋ ਬਿਕਰਮੀ ਸੰਮਤ ਚੱਲੀ ਹੈ। ਅੰਗਰੇਜ਼ਾਂ ਨੇ ਜਿਹੜਾ ਖਾਲਸਾ ਜੀ ਕੈਲੰਡਰ ਲਾਗੂ ਕੀਤਾ ਹੈ, ਉਸ ਦੇ ਮੁਤਾਬਕ 1745 ਦੇ ਵਿੱਚ ਉਹ ਹੁਣ ਸਮਾਂ ਬਣਿਆ ਹੈ।
ਹੁਣ ਕਾਬਲ ਦੀ ਧਰਤੀ ਤੋਂ ਖਾਲਸਾ ਜੀ, ਜੋ ਨਾਦਰ ਸ਼ਾਹ ਹੈ, ਉਹ ਆਪਣੀ ਫੌਜ ਲੈ ਕੇ ਦਿੱਲੀ ਲੁੱਟਣ ਨੂੰ ਆ ਰਿਹਾ ਹੈ। ਸਿੰਘਾਂ ਨੇ ਬਚਨ ਨੂੰ ਯਾਦ ਕੀਤਾ, ਕਹਿੰਦੇ ਕਲਗੀਧਰ ਦੇ ਉਹ ਜਿਹੜੇ ਬਚਨ ਹਨ, ਉਹ ਸੱਤ ਹੋਣ ਵਾਲੇ ਹਨ। ਉਹ ਬਚਨ ਕਿਹੜੇ ਹਨ? ਕਹਿੰਦੇ ਕਾਬਲ ਤੇ ਇੱਕ ਕੁੱਤਾ ਮੰਗਾਊਂ, ਇਨਕਾ ਉਨ ਤੇ ਨਾਸ਼ ਕਰਾਊਂ। ਕਹਿੰਦੇ ਕਾਬਲ ਤੋਂ ਇੱਕ ਕੁੱਤਾ ਆਵੇਗਾ, ਉਹ ਕੁੱਤੇ ਨੇ ਖਾਲਸਾ ਜੀ ਖੇਡ ਬਣਾ ਲਈ ਹੈ, ਆਪਣੀ ਫੌਜ ਲੈ ਕੇ ਦਰਾ ਖੈਬਰ ਪਾਰ ਕਰ ਚੁੱਕਿਆ ਹੈ ਨਾਦਰ ਸ਼ਾਹ, ਇਨਕਾ ਉਨ ਤੇ ਨਾਸ ਕਰਾਊਂ। ਮੁਸਲਮਾਨਾਂ ਨੂੰ ਹੀ ਮਾਰਨ ਵਾਸਤੇ ਖਾਲਸਾ ਜੀ, ਤੁਰਕਾਂ ਦੀ ਹਕੂਮਤ ਦਾ ਘਾਣ ਕਰਨ ਵਾਸਤੇ ਪਠਾਣਾਂ ਦਾ ਜੋ ਖਾਲਸਾ ਜੀ ਇੰਪੀਰੀਅਰ ਨਾਦਰ ਸ਼ਾਹ ਹੈ, ਉਹ ਚੜ੍ਹ ਕੇ ਹੁਣ ਆ ਗਿਆ ਹੈ। ਫੇਰ ਦੱਖਣ ਤੇ ਲਿਆਊਂ ਫੌਜ, ਕਹਿੰਦੇ ਦੱਖਣ ਤੋਂ ਵੀ ਫੌਜ ਆਵੇਗੀ ਤੇ ਨਾਦਰ ਦਾ ਮੁਕਾਬਲਾ ਕਰਨ ਵਾਸਤੇ ਮਹਾਰਾਸ਼ਟਰਾਂ ਤੋਂ ਮਰਾਠਿਆਂ ਦੀ ਫੌਜ ਆਈ ਸੀ। ਉਹ ਯੋਧਿਆਂ ਨੇ ਖਾਲਸਾ ਜੀ ਸ਼ਹੀਦੀਆਂ ਪ੍ਰਾਪਤ ਕਰ ਲਈਆਂ, ਪਰ ਇਹ ਜੰਗ ਹਾਰ ਗਏ ਸਨ। ਫੇਰ ਖਾਲਸੇ ਭੂਰੋਂ ਮੰਗਾਊਂ, ਦਊ ਖਾਲਸੇ ਮੇਲ ਕਰਾਊਂ। ਇੱਥੇ ਬ੍ਰਿਟਿਸ਼ ਈਸਟ ਇੰਡੀਆ ਅੰਗਰੇਜ਼ਾਂ ਦੇ ਰਾਜ ਦਾ ਬਚਨ ਹੋ ਰਿਹਾ ਹੈ। ਕਹਿੰਦੇ ਜਿਹੜੇ ਅੰਗਰੇਜ਼ ਹਨ ਖਾਲਸੇ ਦੀ ਜੁੱਤੀ ਥੱਲੇ ਲੱਗ ਕੇ ਰਹਿਣਗੇ। ਉਹ ਆਪ ਜੀ ਨੂੰ ਪਤਾ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜੋ ਅੰਗਰੇਜ਼ ਸਨ ਉਹ ਬੋਲਦੇ ਨਹੀਂ ਸਨ, ਪਰ ਇਹ ਜੋ ਪ੍ਰਤਾਪ ਸੀ ਇਹ ਅਕਾਲੀ ਫੂਲਾ ਸਿੰਘ ਦਾ ਸੀ, ਜੋ ਉਸ ਵਕਤ ਅਕਾਲ ਤਖਤ ਦੇ ਜਥੇਦਾਰ ਸਨ। ਦਿੱਲੀ ਲਾਹੌਰ ਕੇ ਤਖਤ ਪਟਾਊਂ, ਸਾਧੂ ਤਾੜਨ ਧੂੜ ਮਿਲਾਊਂ। ਕਲਗੀਧਰ ਜੀ ਕਹਿੰਦੇ ਮੇਰਾ ਖਾਲਸਾ ਦਿੱਲੀ ਅਤੇ ਲਾਹੌਰ ਦੇ ਤਖਤ ਨੂੰ ਪੁੱਟ ਕੇ ਲੈ ਆਵੇਗਾ। ਉਹ ਖਾਲਸੇ ਨੇ ਸੱਤ ਵੀ ਕੀਤਾ ਹੈ, ਜੋ ਦਿੱਲੀ ਦਰਬਾਰ ਦੇ ਦਰਵਾਜ਼ੇ ਹਨ, ਘੋੜਿਆਂ ਦੇ ਉਹਨਾਂ ਨੂੰ ਰੱਸੇ ਪਾ ਕੇ ਖਾਲਸਾ ਜੀ ਦਰਬਾਰ ਸਾਹਿਬ ਤੇ ਲੈ ਆਏ ਸਨ। ਅੱਜ ਵੀ ਅਸੀਂ ਦੇਖ ਸਕਦੇ ਹਾਂ ਉਸ ਦਰਵਾਜ਼ਿਆਂ ਨੂੰ। 22 ਸੂਬੇ ਦਊਂ ਤੋੜ ਵਜ਼ੀਰ ਪਾਤਸ਼ਾਹ ਸੋ ਵਧੂੰ ਜ਼ੋਰ। ਜੋ 22 ਧਾਰ ਦੇ ਰਾਜ ਹਨ, ਇਹਨਾਂ ਦੇ 22 ਸੂਬੇ ਹਿੰਦੁਸਤਾਨ ਦੇ ਵੀ ਟੁੱਟ ਜਾਣਗੇ। ਜੋ ਵਜ਼ੀਰ ਹਨ ਇਹਨਾਂ ਦਾ ਬਾਦਸ਼ਾਹਾਂ ਦੇ ਨਾਲ ਵੈਰ ਵੱਧ ਜਾਵੇਗਾ। ਫਰੁਖਸੀਅਰ ਨੂੰ ਮਾਰਿਆ ਹੈ ਉਸਦੇ ਹੀ ਵਜ਼ੀਰਾਂ ਨੇ, ਜ਼ਹਿਰ ਪਾ ਕੇ ਮਾਰਿਆ ਸੀ। ਤੇ ਇਹ ਬਚਨ ਸੱਤ ਹੋਏ ਹਨ। ਤੁਰਕ ਨਗਾਰੋ ਵੱਜਣ ਹਟਾਊਂ, ਅਕਾਲ ਅਕਾਲ ਕੋ ਜਾਪ ਕਰਾਊਂ। ਕਲਗੀਧਰ ਜੀ ਕਹਿੰਦੇ ਤੁਰਕਾਂ ਦੇ ਨਗਾਰੇ ਵੱਜਣੋਂ ਹਟਾ ਦਿਆਂਗੇ, ਨਗਾਰਾ ਸਿਰਫ ਖਾਲਸੇ ਪੰਥ ਦਾ ਹੀ ਵੱਜੇਗਾ ਤੇ ਅਕਾਲ ਅਕਾਲ ਤੇ ਸਾਰੇ ਬ੍ਰਹਿਮੰਡ ਦੇ ਵਿੱਚ ਜਾਪ ਕਰਾਵਾਂਗੇ। ਉਹ ਸਮਾਂ ਜੀ ਹੁਣ ਪਾਸ ਆਇਆ ਹੈ। ਜੋ ਨਾਦਰ ਸ਼ਾਹ ਹੈ ਉਹ ਅੱਜ ਦਿੱਲੀ ਤੇ ਚੜ੍ਹ ਕੇ ਆਇਆ ਹੈ। ਸ਼ਹੀਦ ਰਤਨ ਸਿੰਘ ਭੰਗੂ ਜੀ ਲਿਖਦੇ ਹਨ ਦੋਹਰਾ, ਸਿੰਘਨ ਕੀ ਫਰਿਆਦ ਜਬ ਪੁੱਜੀ ਸੱਚੀ ਦਰਗਾਹ ਹੈ।
ਜਦੋਂ ਹਰ ਰੋਜ਼ ਹਜ਼ਾਰਾਂ ਸਿੱਖਾਂ ਨੂੰ ਮਾਰਿਆ ਜਾਂਦਾ ਸੀ, ਸਿੱਖਾਂ ਨੂੰ ਘਰਾਂ ਦੇ ਵਿੱਚ ਰਹਿਣਾ ਨਸੀਬ ਨਹੀਂ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਉਦੋਂ ਗਰੀਬ ਸਿੱਖਾਂ ਦੀਆਂ ਪੁਕਾਰਾਂ ਜਦੋਂ ਸੱਚੀ ਦਰਗਾਹ ਦੇ ਵਿੱਚ ਪਹੁੰਚ ਗਈਆਂ ਸਨ, ਆਫਤ ਉੱਠੀ ਖੁਰਾਸਾਨ ਤੇ ਪਰੀ ਦਿੱਲੀ ਪਰ ਆਏ। ਤੇ ਅੱਜ ਆਫਤ ਉੱਠੀ ਹੈ ਖੁਰਾਸਾਨ ਦੇ ਇਲਾਕੇ ਤੋਂ। ਇਹ ਆਫਤ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੇ ਵੀ ਉੱਠੀ ਸੀ, ਜੋ ਬਾਬਰ ਚੜ੍ਹ ਕੇ ਆਇਆ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਦਾ ਜ਼ਿਕਰ ਹੈ ਆਸਾ ਰਾਗ ਦੇ ਵਿੱਚ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨ ਦਈ ਕਰਤਾ, ਜਮ ਕਲ ਮੁਗਲ ਚੜ੍ਹਾਇਆ। ਤਦੋਂ ਮੁਗਲ ਚੜ੍ਹ ਕੇ ਆਇਆ ਸੀ, ਅੱਜ ਪਠਾਨ ਚੜ੍ਹ ਕੇ ਆਇਆ ਹੈ। ਦਿੱਲੀ ਖੂਬ ਸੋ ਉਨ ਲੁੱਟੀ, ਡੇਰਾ ਬਰਸ ਕਰਾਏ। ਇੱਕ ਸਾਲ ਨਾਦਰ ਸ਼ਾਹ ਖਾਲਸਾ ਜੀ ਦਿੱਲੀ ਤੇ ਬੈਠਾ ਰਿਹਾ, ਦਿੱਲੀ ਨੂੰ ਖੂਬ ਲੁੱਟਿਆ। ਧਰਮ ਪਦਮ ਕਈ ਲੈ ਗਇਓ, ਫਿਰ ਪੁੱਛਿਓ ਖਾਨੂੰ ਆਏ। ਦਿੱਲੀ ਦਾ ਕਰੋੜਾਂ ਦਾ ਖਜ਼ਾਨਾ ਜਦੋਂ ਲੁੱਟ ਕੇ ਆਪਣੇ ਦੇਸ਼ ਕਾਬਲ ਨੂੰ ਲੈ ਜਾ ਰਿਹਾ ਹੈ, 22,000 ਹਿੰਦੁਸਤਾਨ ਦੇ ਨੌਜਵਾਨ ਲੜਕੀਆਂ ਨੂੰ ਕੈਦ ਕਰਕੇ ਲੈ ਜਾ ਰਿਹਾ ਹੈ। ਉਹਨਾਂ ਦੀ ਪੁਕਾਰ ਫਿਰ ਖਾਲਸਾ ਜੀ ਜੰਗਲਾਂ ਦੇ ਵਿੱਚ ਬੈਠੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਕੰਨਾਂ 'ਚ ਪਈ ਹੈ, ਬਾਬਾ ਦੀਪ ਸਿੰਘ ਜੀ ਦੇ ਕੰਨਾਂ ਦੇ ਵਿੱਚ ਪਈ ਹੈ। ਉਸ ਵਕਤ ਖਾਲਸੇ ਪੰਥ ਨੇ ਗੁਰਮਤਾ ਸੋਧ ਲਿਆ, ਇਹ ਹਿੰਦੁਸਤਾਨ ਦੀ ਇੱਜ਼ਤ ਬਚਾਉਣੀ ਹੈ। ਸਾਡੇ ਇਲਾਕੇ 'ਚੋਂ ਨਾਦਰ ਸ਼ਾਹ ਲੰਘੇਗਾ, ਅਸੀਂ ਉਸ ਦਾ ਖਜ਼ਾਨਾ ਵੀ ਲੁੱਟਾਂਗੇ ਤੇ ਹਿੰਦੁਸਤਾਨ ਦੀ ਇੱਜ਼ਤ ਵੀ ਬਚਾਵਾਂਗੇ। ਅੱਧੀ ਰਾਤ ਨੂੰ 12 ਵਜੇ ਖਾਲਸੇ ਨੇ ਖਾਲਸਾ ਜੀ ਨਾਦਰ ਸ਼ਾਹ ਦਾ ਖਜ਼ਾਨਾ ਵੀ ਲੁੱਟਿਆ, ਹਿੰਦੁਸਤਾਨ ਦੀ ਲੜਕੀਆਂ ਨੂੰ ਛੁਡਾ ਕੇ ਉਹਨਾਂ ਦੇ ਘਰੀਂ ਵੀ ਪਜਾਇਆ ਹੈ। ਚੌਪਈ ਪੁੱਛਿਓ ਨਾਦਰ ਨੇ ਖਾਨੂੰ ਆਏ, ਹਮਕੋ ਲੁੱਟਨਦਾਰ ਬਤਾਏ। ਜਦੋਂ ਨਾਦਰ ਸ਼ਾਹ ਨੂੰ ਸਵੇਰੇ ਪਤਾ ਲੱਗ ਗਿਆ ਕਿ ਨਾਦਰ ਸ਼ਾਹ, ਪੰਜਾਬ ਦੇ ਲੋਕਾਂ ਨੇ ਤੈਨੂੰ ਲੁੱਟ ਲਿਆ ਹੈ, ਤੇਰਾ ਖਜ਼ਾਨਾ ਲੁੱਟ ਕੇ ਲੈ ਗਏ ਹਨ, ਲੜਕੀਆਂ ਨੂੰ ਵੀ ਛੁਡਾ ਕੇ ਲੈ ਗਏ ਹਨ। ਨਾਦਰ ਸ਼ਾਹ ਹੈਰਾਨ ਹੋ ਗਿਆ, ਕਹਿੰਦਾ, ਮੈਂ ਕਾਬਲ ਤੋਂ ਆਇਆ ਹਾਂ, ਮੇਰੇ ਸਾਹਮਣੇ ਜ਼ਕਰੀਆ ਖਾਨ ਨਾ ਅੜ ਸਕਿਆ, ਮਰਹੱਠੇ ਨਾ ਅੜ ਸਕੇ, ਦਿੱਲੀ ਦਾ ਬਾਦਸ਼ਾਹ ਨਹੀਂ ਅੜ ਸਕਿਆ। ਦਿੱਲੀ ਇੱਕ ਸਾਲ 'ਚ ਮੈਂ ਤਬਾਹ ਕਰ ਦਿੱਤੀ ਹੈ, ਦਿੱਲੀ ਦੇ ਲੋਕ ਗਰੀਬ ਕਰ ਦਿੱਤੇ ਹਨ। ਇਹ ਕੌਣ ਹਨ ਜਿਨ੍ਹਾਂ ਨੇ ਮੈਨੂੰ ਇੱਕ ਰਾਤ ਦੇ ਵਿੱਚ ਹੀ ਲੁੱਟ ਲਿਆ ਹੈ? ਉਹ ਫਿਰ ਲਾਹੌਰ ਜ਼ਕਰੀਆ ਖਾਨ ਕੋਲ ਜਾਂਦਾ ਹੈ, ਕਹਿੰਦਾ, ਜ਼ਕਰੀਆ ਖਾਨ, ਦੱਸ ਮੈਨੂੰ ਕੌਣ ਹਨ ਲੁੱਟਣ ਵਾਲੇ? ਜਿਨ ਲੁੱਟ ਖਾਇਓ ਹਮਰੋ ਰਾਹੋ। ਉਹਨਾਂ 'ਚ ਇਤਨੀ ਜੁਰਤ ਕਿੱਥੋਂ ਆ ਗਈ ਹੈ ਕਿ ਉਹਨਾਂ ਨੇ ਇੱਕ ਪਠਾਣ ਦਾ ਰਾਹ ਲੁੱਟ ਕੇ ਖਾ ਲਿਆ ਹੈ? ਮੁਲਕ ਉਸੈ ਕੀ ਉੜਾ ਦਿਊਂ ਸਵਾਹੇ। ਕਹਿੰਦਾ, ਜ਼ਕਰੀਆ ਖਾਨ, ਉਹਨਾਂ ਦਾ ਮੈਨੂੰ ਭੇਤ ਦੇ ਦੇ, ਮੈਂ ਉਹਨਾਂ ਦੇ ਮੁਲਕ ਦੀ ਸੁਆਹ ਉਡਾ ਕੇ ਰੱਖ ਦੇਣੀ ਹੈ। ਤਬ ਖਾਨੂ ਨੇ ਐਸ ਬਖਾਨੀ। ਤੇ ਫਿਰ ਜਿਹੜਾ ਜ਼ਕਰੀਆ ਖਾਨ ਹੈ, ਫਿਰ ਉਹ ਇਸ ਤਰ੍ਹਾਂ ਦੱਸਦਾ ਹੈ, ਮੁਲਕ ਉਸੈ ਕੋ ਨਹੀਂ ਨਿਸ਼ਾਨੀ। ਕਹਿੰਦਾ, ਨਾਦਰ ਸ਼ਾਹ, ਉਹਨਾਂ ਦੇ ਮੁਲਕ ਦੀ ਤਾਂ ਕੋਈ ਵੀ ਨਿਸ਼ਾਨੀ ਨਹੀਂ ਹੈ।
ਖੜੇ ਸੋਵੇ ਉਹ ਚਲਤੇ ਖਾਹੇ, ਨਹਿ ਬੈਠੇ ਵੈ ਕਿਤੈ ਗਿਰਾਏ। ਕਹਿੰਦਾ, ਤੇਰੇ ਆਉਣ ਤੋਂ ਪਹਿਲਾਂ ਉਹਨਾਂ ਦੇ ਮੈਂ ਪਿੰਡਾਂ ਦੇ ਪਿੰਡ ਤਬਾਹ ਕਰਕੇ ਰੱਖ ਦਿੱਤੇ ਗਏ, ਉਹਨਾਂ ਦੇ ਨਗਰਾਂ ਦੇ ਨਗਰ ਉਜਾੜ ਦਿੱਤੇ ਗਏ। ਉਹ ਜੰਗਲਾਂ 'ਚ ਰਹਿੰਦੇ ਹਨ, ਉਹ ਘਰ ਬਣਾ ਕੇ ਨਹੀਂ ਰਹਿੰਦੇ। ਉਹ ਦਰਖਤਾਂ ਦੇ ਨਾਲ ਢਾਸਣਾ ਲਾ ਕੇ ਸੋ ਜਾਂਦੇ ਹਨ, ਘੋੜਿਆਂ ਦੀ ਕਾਠੀ ਤੇ ਦਿਨ ਅਤੇ ਰਾਤ ਕੱਟਦੇ ਹਨ। ਉਹ ਕੋਈ ਪਿੰਡ ਜਾਂ ਸ਼ਹਿਰ ਦੇ ਵਿੱਚ ਨਹੀਂ ਰਹਿੰਦੇ, ਉਹ ਸਿੱਖ ਜੰਗਲਾਂ 'ਚ ਰਹਿੰਦੇ ਹਨ। ਨੂਨ ਘਿਰਤ ਕੋ ਸਵਾਦ ਨਾ ਜਾਣੇ। ਜ਼ਕਰੀਆ ਖਾਨ ਇਹ ਨਾਦਰ ਸ਼ਾਹ ਨੂੰ ਦੱਸ ਰਿਹਾ ਹੈ, ਕਹਿੰਦਾ ਉਹ ਲੂਣ ਦਾ ਸਵਾਦ ਨਹੀਂ ਜਾਣਦੇ ਹਨ, ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਦੇ ਹਨ। ਹਮ ਦੁੱਖ ਦੇਵੇ ਬੈ ਸੁਖ ਮਾਨੇ। ਮੈਂ ਉਹਨਾਂ ਨੂੰ ਦੁੱਖ ਦਿੰਨਾ ਹਾਂ, ਮੈਂ ਉਹਨਾਂ ਨੂੰ ਤਸੀਹੇ ਦਿੰਨਾ ਹਾਂ। ਮੈਂ ਮੀਰ ਮੰਨੂ ਦੀ ਡਿਊਟੀ ਲਾ ਦਿੱਤੀ। ਅਸੀਂ ਸਿੱਖਾਂ ਦੀਆਂ ਬੀਬੀਆਂ ਦੇ ਕਤਲ ਕਰ ਦਿੱਤੇ। ਉਹਨਾਂ ਦੇ ਗਰਭ ਦੇ ਵਿੱਚ ਜਿਹੜੇ ਬੱਚੇ ਪਲ ਰਹੇ ਸੀ, ਗਰਭ ਦੇ ਵਿੱਚੋਂ ਕੱਢ ਕੇ ਬੱਚਿਆਂ ਨੂੰ ਮਾਰਿਆ, ਨੇਜਿਆਂ ਤੇ ਟੰਗਿਆ। ਉਹ ਬੀਬੀਆਂ ਦੇ ਚਿਹਰੇ ਉੱਤੇ ਭੋਰਾ ਡਰ ਨਹੀਂ ਆਇਆ। ਅਸੀਂ ਉਹਨਾਂ ਨੂੰ ਦੁੱਖ ਦਿੰਨੇ ਹਾਂ, ਮੇਰੇ ਦੁੱਖਾਂ ਨੂੰ ਭਾਣਾ ਮੰਨਦੇ ਹਨ, ਆਖਦੇ ਹਨ, ਤੇਰਾ ਭਾਣਾ ਮੀਠਾ ਲਾਗੇ। ਨਾਦਰ ਸ਼ਾਹ, ਉਹ ਕੋਈ ਵੀ ਹਕੂਮਤ ਤੋਂ ਡਰਦੇ ਨਹੀਂ ਹਨ। ਤੇ ਅੱਗੇ ਜ਼ਕਰੀਆ ਖਾਨ ਖਾਲਸਾ ਜੀ ਨਾਦਰ ਸ਼ਾਹ ਨੂੰ ਦੱਸਦਾ ਹੈ, ਹਾੜ ਨਾ ਦਿਨ ਪਰ ਪੀਵੇ ਪਾਣੀ। ਕਹਿੰਦਾ, ਨਾਦਰ ਸ਼ਾਹ, ਹਾੜ ਦਾ ਮਹੀਨਾ ਹੁੰਦਾ ਹੈ, ਕਹਿਰ ਦੀ ਗਰਮੀ ਹੁੰਦੀ ਹੈ, ਧਰਤੀ ਸੜ ਰਹੀ ਹੁੰਦੀ ਹੈ। ਉਹ ਸਿੱਖ ਹਾੜ ਦੇ ਮਹੀਨੇ ਬਿਨ ਪਾਣੀ ਪੀਤਿਆਂ ਮੇਰੇ ਨਾਲ ਲੜਦੇ ਰਹਿੰਦੇ ਹਨ। ਸਿਆਲੇ ਰੱਖੇ ਨਾ ਅਗਨ ਨਿਸ਼ਾਨੀ। ਸਿਆਲ ਦੇ ਵਿੱਚ ਸਿੱਖ ਜੰਗਲਾਂ 'ਚ ਅੱਗ ਨਹੀਂ ਬਾਲਦੇ, ਜੇਕਰ ਅੱਗ ਬਾਲਣਗੇ, ਮੇਰੀ ਫੌਜ ਨੂੰ ਪਤਾ ਲੱਗ ਜਾਵੇਗਾ। ਉਹਨਾਂ ਦੇ ਪਿੰਡੇ ਤੇ ਕੱਪੜਾ ਵੀ ਪਾਣ ਨੂੰ ਘੱਟ ਹੈ, ਫੇਰ ਵੀ ਉਹ ਸਿੱਖ ਲੜਨੇ ਤੋਂ ਨਹੀਂ ਹਟਦੇ ਹਨ। ਨਹਿ ਖਾਵੇ ਬਿਉ ਪੀਸਿਓ ਨਾਜ। ਨਾਦਰ ਸ਼ਾਹ, ਤੂੰ ਤਾਂ ਇੱਥੇ ਮਹਿਲਾਂ 'ਚ ਬੈਠ ਕੇ ਸ਼ਾਹੀ ਭੋਜਨ ਖਾਂਦਾ ਹੈ। ਉਹ ਸਿੱਖ ਪੀਸਿਆ ਹੋਇਆ ਅਨਾਜ ਨਹੀਂ ਖਾਂਦੇ, ਰੁੱਖਾਂ ਦੇ ਪੱਤੇ ਖਾ ਕੇ ਉਹ ਸਿੰਘ ਗੁਜ਼ਾਰਾ ਕਰਦੇ ਹਨ। ਲੜੇ ਬਹੁਤ ਬੈ ਕਰਕੇ ਭਾਜ। ਯੁੱਧ ਦੇ ਮੈਦਾਨ ਦੇ ਵਿੱਚ ਭੱਜ ਭੱਜ ਕੇ ਛਾਲਾਂ ਮਾਰਦੇ ਹਨ। ਜਿਵੇਂ ਬੱਬਰ ਸ਼ੇਰ ਸ਼ਿਕਾਰ ਤੇ ਪੈਂਦਾ ਹੈ, ਉਹ ਸਿੱਖ ਇਸ ਤਰੀਕੇ ਦੇ ਨਾਲ ਲੜਦੇ ਹਨ। ਦੋਹਰਾ, ਰਹੇ ਚਾਉ ਉਨ ਮਜ਼ਹਬ ਕੋ, ਦੀਨ ਮਜ਼ਹਬ ਕੇ ਪਾਏ। ਉਹ ਸਿੱਖ ਕੱਲੀ ਆਪਣੀ ਰੱਖਿਆ ਨਹੀਂ ਕਰਦੇ, ਉਹਨਾਂ ਦੇ ਗੁਰੂ ਨੇ ਸਨਾਤਨ ਧਰਮ ਦੀ ਰੱਖਿਆ ਦੇ ਲਈ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਵਾਰ ਦਿੱਤਾ, ਜਿਸ ਦਾ ਪ੍ਰਮਾਣ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਦੀ ਬਾਣੀ ਬਚਿੱਤਰ ਨਾਟਕ ਦੇ ਵਿੱਚ ਦੱਸਦੇ ਹਨ। ਠੀਕਰ ਫੋਰ ਦਿੱਲਿਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਆਪਣੇ ਪਿਤਾ ਦੀ ਸ਼ਹੀਦੀ ਆਪਣੀ ਬਚਿੱਤਰ ਨਾਟਕ ਦੀ ਬਾਣੀ 'ਚ ਗੁਰੂ ਕਲਗੀਧਰ ਜੀ ਆਪ ਲਿਖਦੇ ਹਨ। ਅੱਗੇ ਜ਼ਕਰੀਆ ਖਾਨ ਆਖਦਾ, ਕਹਿੰਦਾ, ਹਮ ਮਾਰਤ ਮਾਰਤ ਉਨ ਥੱਕ ਗਏ, ਹੋਏ ਘਟਤ ਨ ਕਿਤਹੂੰ ਦਾਏ। ਅਸੀਂ ਸਿੱਖਾਂ ਨੂੰ ਮਾਰਦੇ ਮਾਰਦੇ ਥੱਕ ਗਏ ਹਾਂ, ਉਹ ਸਿੱਖ ਹੁਣ ਘਟਣ ਤੇ ਨਹੀਂ ਆਂਦੇ ਹਨ।
ਨਾਦਰ ਸ਼ਾਹ ਨੇ ਜਦੋਂ ਇਹ ਸਾਰਾ ਪ੍ਰਸੰਗ ਸੁਣਿਆ ਹੈ ਤੇ ਫਿਰ ਜ਼ਕਰੀਆ ਖਾਨ ਨੂੰ ਆਖਦਾ ਹੈ, "ਕੇ ਬਿਹ ਆਪੇ ਵਧੇ, ਕੇ ਬਿਹ ਹੋਏ ਤਗੀਰ।" ਕਹਿੰਦਾ, ਜ਼ਕਰੀਆ ਖਾਨ, ਕਿਆ ਉਹ ਆਪਣੇ ਆਪ ਹੀ ਵਧ ਗਏ ਹਨ? ਕਿਆ ਉਹਨਾਂ ਨੂੰ ਕੋਈ ਪੀਰ ਦੀ, ਕੋਈ ਖੁਦਾ ਦੀ ਦੁਆ ਲੱਗੀ ਹੈ? ਫਿਰ ਜ਼ਕਰੀਆ ਖਾਨ ਆਖਦਾ ਹੈ, "ਤਬ ਖਾਨੂ ਨੇ ਸਭ ਕਹਿਓ, ਗੁਰੂ ਨਾਨਕ ਕੋ ਪ੍ਰਕਾਸ਼।" ਕਹਿੰਦਾ, ਹਾਂ ਨਾਦਰ ਸ਼ਾਹ, ਅੱਜ ਤੋਂ 250 ਸਾਲ ਪਹਿਲਾਂ ਪੰਜਾਬ ਦੀ ਧਰਤੀ ਤੇ ਇੱਕ ਫਕੀਰ ਹੋਇਆ ਹੈ। ਉਸ ਨੂੰ ਹਿੰਦੂ ਵੀ ਮੰਨਦੇ ਹਨ, ਉਸ ਨੂੰ ਮੁਸਲਮਾਨ ਵੀ ਮੰਨਦੇ ਹਨ, ਉਸ ਦਾ ਨਾਮ ਗੁਰੂ ਨਾਨਕ ਹੈ। ਇਹ ਖਾਲਸਾ ਪੰਥ ਗੁਰੂ ਨਾਨਕ ਤੋਂ ਹੀ ਚੱਲਿਆ ਹੈ। ਸੋ ਖਾਲਸਾ ਜੀ, ਇਸ ਸਮੇਂ ਦੇ ਵਿੱਚ ਰਹਿ ਕੇ ਆਪ ਜੀ ਦੇ ਅੱਗੇ ਗੁਰੂ ਖਾਲਸੇ ਪੰਥ ਦੀ ਇਹ ਜੋ ਵਿਚਾਰ ਹੈ, ਇਹ ਆਪ ਜੀ ਦੇ ਅੱਗੇ ਰੱਖੀ ਗਈ ਹੈ।